ਹੋਇਆ ਕੀ ਇੱਥੇ ਆਪਣੇ?
ਅਸੀਂ ਵੀਰ ਜੀ ਇੱਥੋਂ ਦੀ ਲੰਘ ਰਹੇ ਸੀ, ਚਾਰ ਜਣੇ, ਦੋ ਮੇਰੇ ਨਾਲ ਮੁਲਾਜ਼ਮ ਆ। ਅਸੀਂ ਉਧਰਲੀ ਸਾਈਡ ਸਾਨੂੰ ਰੋਕ ਲਿਆ।
ਕਿਹੜੇ ਮੁਲਾਜ਼ਮ?
ਇੱਕ ਇਹ ਮੁੰਡਾ ਖੜਾ, ਇੱਕ ਇੱਥੇ ਮੁਲਾਜ਼ਮ ਹੋਰ ਖੜਾ। ਅਸੀਂ ਨਾ ਮੈਂ ਘਬਰਾਹਟ ਹੋਣ ਲੱਗੇ ਸੀ, ਸਾਰਾ ਦਿਨ ਮੁਲਾਜ਼ਮਾਂ 'ਚ।
ਨਹੀਂ, ਕਾਦੇ ਮੁਲਾਜ਼ਮ ਨੇ ਇਹ?
ਮੇਰੇ ਹਸਬੰਡ ਐਸਪੀ ਨੇ। ਇੱਥੋਂ ਦੀ ਲੰਘ ਰਹੇ ਸੀ, ਅਸੀਂ ਪਾਰਲਰ ਤੇ ਹੀ ਜਾਣਾ ਸੀ ਇੱਥੇ।
ਐਸਪੀ ਨੇ ਤੁਹਾਡੇ?
ਹਾਂ, ਮੇਰੇ ਹਸਬੰਡ ਐਸਪੀ ਨੇ।
ਕਿਹੜੇ ਕਿਹੜੇ, ਕੀ ਨਾਮ ਹੈ?
ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ, ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ ਆ, ਚਲੋ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ। ਅਸੀਂ ਆਖਿਆ ਚਲਾਨ ਕਰ ਦਿਓ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਨੂੰ ਸਿੱਧਾ ਮੋੜਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਿਹਾ ਇੱਕ ਆਮ ਆ, ਲਾ ਲਓ ਪੈਸੇ ਆਪਾਂ। ਕਹਿੰਦਾ ਇੱਧਰ ਆ ਨਹੀਂ, ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣੀਆਂ ਹੋਣ।
ਹੂੰ।
ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ। ਸਾਡੇ ਕੋਲ ਵੀਡੀਓ ਆ, ਅੰਕਲ ਜੀ ਨੂੰ ਵੀਡੀਓ ਦਿਖਾ ਚੁੱਕੇ ਹਾਂ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ ਇੱਕ ਆਹ ਨੀਲੀ ਪੱਗ ਵਾਲਾ, ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ। ਤੂੰ ਛੱਡ ਲਾ।
ਕਿੰਨੇ ਕੁ ਵਜੇ ਕੀ ਕਿੰਨਾ ਕੁ ਵਜੇ ਹੋ ਗਿਆ ਟਾਈਮ?
ਹਾਂ, ਅੱਧਾ ਘੰਟਾ ਹੋ ਗਿਆ ਰੋਕੀ ਖੜਿਆ।
ਭੈਣ ਜੀ, ਇਹ ਦੱਸੋ।
ਲੇਡੀਜ਼ ਪੁਲਿਸ ਨੂੰ ਕਹਿੰਦੇ ਆ ਲੇਡੀਜ਼ ਪੁਲਿਸ ਨਹੀਂ ਜਾਊਗੀ, ਸਾਡੀ ਆ ਲੇਡੀਜ਼ ਪੁਲਿਸ।
ਭੈਣ ਜੀ, ਤੁਸੀਂ ਕਹਿੰਦੇ ਜੇ ਤੁਹਾਡੇ ਕੋਲ ਸੋਰੀ ਫੀਲ ਕਰ ਲੈਣ ਫਿਰ ਮਾਮਲਾ ਸੋਲਵ ਹੋ ਜਾਊਗਾ।
ਸੌਰੀ ਫੀਲ ਕੇ ਇਹ ਜਿਹੇ ਨੂੰ ਖੜਾ ਕੇ ਕੱਲ ਨੂੰ, ਅੱਜ ਤਾਂ ਮੈਨੂੰ ਬੋਲਿਆ, ਕੱਲ ਨੂੰ ਹੋਰ ਗਰੀਬਾਂ ਦੀਆਂ ਨੂੰ ਵੀ ਬੋਲਣਗੇ। ਮੈਥੋਂ ਤਾਂ ਇਹ ਸੌਰੀ ਫੀਲ ਕਰ ਲੂਗਾ। ਹੋਰ ਮਲਾ ਹੋ- ਆਮ ਤਾਂ ਹੈ ਨਹੀਂ ਕੋਈ ਅਫਸਰ। ਅਸੀਂ ਤਾਂ ਕਦੇ ਨਿਕਲਣਾ, ਚਲੋ ਅੱਜ ਰਾਇ- ਸੈਰ ਕਰਨ ਆ ਗਏ।
ਹੂੰ।
ਜੇ ਵੀਰ ਜੀ ਕੋਈ ਹੋਰ ਹੋਵੇ, ਇਹ ਉਹਨਾਂ ਤੋਂ ਸੌਰੀ ਫੀਲ ਕਰਨਗੇ। ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ। ਇਹ ਜਿਹਾ ਕੁਛ ਬੋਲਦੇ ਨੇ ਇਹ।
ਗਾਲ ਗਾਲ ਨਹੀਂ ਮੈਡਮ, ਗਾਲ ਨਹੀਂ, ਗਾਲ ਨਹੀਂ, ਤੁਸੀਂ ਵੈਸੇ ਦੱਸ ਦਿਓ ਕਿ ਆਹ ਬਦਤਮੀਜ਼ ਨਾ।
ਇਹ ਜਿਹਾ ਕੁਛ ਇਹ ਬੋਲੇ ਨੇ ਮੈਨੂੰ, ਜੇ ਮੈਨੂੰ ਬੋਲੇ ਨੇ ਮੈਂ ਤਾਂ ਬੋਲ ਰਹੀ।
ਕੌਣ, ਕਿਹਨੇ ਕਿਹਨੇ ਬੋਲਿਆ ਜੀ, ਕਿਹਨੇ ਬੋਲਿਆ?
ਇਹ ਹਰਪ੍ਰੀਤ, ਹਰਪ੍ਰੀਤ ਉਹ ਮੁਲਾਜ਼ਮ ਖੜਾ ਆ, ਹਰਪ੍ਰੀਤ ਮੁਲਾਜ਼ਮ ਖੜਾ, ਇਹ ਕਸ਼ਤਾਰ ਵਾਲਾ
ਕਿਹੜਾ ਜੀ?
ਆਪਣੇ ਮਾਫੀ ਮੰਗਦੇ ਹਾਂ ਆਪਣੇ ਦਰਸ਼ਕਾਂ ਕੋਲੋਂ।
ਆ, ਹਰਪ੍ਰੀਤ ਖੜਾ ਮੁਲਾਜ਼ਮ ਕਸ਼ਤਾਰ ਵਾਲਾ।
ਤੇ ਹੁਣ ਤੁਸੀਂ ਫਿਰ ਕੀ ਆਪਣੇ ਮੰਗ ਕੀ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ? ਕਾਨੂੰਨ ਕਿੱਥੇ ਆ? ਕਿ ਇੱਕ ਆ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ। ਕਾਨੂੰਨ ਕਿੱਥੇ ਆ? ਕਿੱਥੇ ਆ ਕਾਨੂੰਨ? ਕਿਉਂ ਨਹੀਂ ਲੈ ਉਹ ਸਰ ਭਗਵੰਤ ਮਾਨ ਸੋਚਦਾ ਕਿ ਲੇਡੀਜ਼ ਨੂੰ ਬੰਦੇ ਹੀ ਘੇਰੀ ਜਾਂਦੇ ਨੇ? ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ। ਲੇਡੀਜ਼ ਪੁਲਿਸ ਸੁੰਨ ਹੋਈ ਖੜੀ ਆ, ਬੰਦੇ ਜੱਫਾ ਪਾਉਂਦੇ ਨੇ।
ਤੁਹਾਨੂੰ ਕੀ ਲੱਗਦਾ ਮੈਡਮ, ਲੇਡੀਜ਼ ਪੁਲਿਸ ਹੋਣੀ ਚਾਹੀਦੀ ਸੀ ਇਹਨਾਂ ਨਾਲ?
ਰਿਸ਼ਵਤ ਤੋਂ ਦੂਰ, ਰਿਸ਼ਵਤ ਤੋਂ ਦੂਰ, ਪਰ ਪੁਲਿਸ ਗਲਤ ਕਰ ਰਹੀ ਆ, ਪੁਲਿਸ ਧੱਕਾ ਕਰ ਰਹੀ ਆ। ਪੁਲਿਸ ਮੈਨੂੰ ਬਦਤਮੀਜ਼ ਨਾਲ ਬੋਲੀ ਆ। ਮੈਂ ਡੀਜੀਪੀ ਤੱਕ ਪੇਸ਼ ਹੋਊਂਗੀ। ਇਸ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ, ਹਰਪ੍ਰੀਤ ਸਿੰਘ ਤੇ।
ਭਾਈ, ਤੁਸੀਂ ਮੁਲਾਜ਼ਮ ਹੋ?
ਨਹੀਂ, ਬੱਚਾ ਇਹ ਘਰੋਂ ਆਇਆ।
ਹੈਂ, ਤੁਸੀਂ ਆਪ ਹੀ ਪਹਿਲਾਂ ਤੁਸੀਂ ਕਿਹਾ ਮੁਲਾਜ਼ਮ ਹੈ।
ਮੁਲਾਜ਼ਮ ਆ ਖੜਾ ਵੀਰ ਜੀ,
ਨਾਲ ਨੇ
ਕਿਹੜਾ ਜੀ?
ਨਾਲ ਨੇ ਮੁਲਾਜ਼ਮ, ਉਹ ਖੜੇ ਇੱਧਰ, ਦੋ ਖੜੇ ਆ ਇਹਦੇ ਨਾਲ ਖੜੇ।
ਮੁਲਾਜ਼ਮ ਨਾਲ।
ਠੀਕ। ਤੇ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਜਾਂ ਫਿਰ ਉਹ ਕਹਿ ਰਹੇ ਕਿ ਮੈਡਮ ਜੀ ਦੱਸ ਰਹੇ ਕਿ ਐਸਪੀ ਸਾਹਿਬ ਦੇ ਘਰ ਵਾਲੇ ਕਹਿੰਦੇ ਸਾਨੂੰ ਕੋਈ ਏਦਾਂ ਦੀ ਪ੍ਰੂਫ ਦਿੱਤਾ ਨਹੀਂ ਜਾਂ ਫਿਰ ਜਾਂ ਹਾਂਜੀ, ਕਦੋਂ ਤੱਕ ਆ ਰਹੇ ਜੀ?
ਆ ਗਏ ਐਸਪੀ ਸਾਹਿਬ ਹੀ ਆ ਗਏ, ਐਸਪੀ ਸਾਹਿਬ ਹੀ ਆ ਰਹੇ ਆ, ਆ ਗਏ ਬਸ ਪੰਜ ਦਸ ਮਿੰਟਾਂ ਚ, ਤਾਂ ਹੀ ਰੁਕੇ ਆ। ਐਸਪੀ ਸਾਹਿਬ ਹੀ ਪਹਿਲਾਂ ਬੋਲਿਆ, ਐਸਪੀ ਸਾਹਿਬ ਦੇ ਮੈਡਮ ਆ, ਉਹ ਕਹਿੰਦੇ ਬੇਟਾ ਚ- ਚਲਾਨ ਹੋਊਗਾ, ਹੈਲਮਟ ਨਹੀਂ ਹੈਗਾ। ਚਲੋ ਤੋਰਤਾ। ਅਸੀਂ ਆਖਿਆ ਨਹੀਂ ਨਹੀਂ, ਚਲੋ ਜੇ ਸਾਡੇ ਤੇ ਚਲਾਨ ਨਹੀਂ, ਹੈਲਮਟ ਕਰ ਦੋ। ਫਿਰ ਤੋਰ ਕੇ ਰਹੇ ਨੇ, ਚਲਾਨ ਕਿਉਂ ਨਾ ਕਰਿਆ ਇਹਨਾਂ ਨੇ? ਅਸੀਂ ਐਂ ਦੱਸਤਾ ਵੀ ਮੈਂ ਮੈਡਮ ਐਸਪੀ ਦੀ, ਤਾਂ ਤੋਰਤਾ।
ਨਹੀਂ, ਉਹ ਤਾਂ ਕਹਿਤਾ ਜੀ ਮੋਟਰਸਾਈਕਲ ਕਹਿੰਦੇ ਬਾਉਂਡ ਕਰਤਾ ਹੁਣ ਆਪਣੇ ਮਾਊਂਟ ਕਰਤਾ ਜੀ, ਉਹ ਤਾਂ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ, ਅਸੀਂ
ਉਹ ਕਹਿੰਦੇ ਜੀ ਮੋਟਰਸਾਈਕਲ ਬਾਉਂਡ ਕਰਤਾ ਜੀ, ਕਹਿੰਦੇ ਮੋਟਰਸਾਈਕਲ ਬਾਉਂਡ ਕਰਤਾ ਭੈਣ ਜੀ, ਉਹ ਕਹਿ ਰਹੇ।
ਬਸ ਉਹਨਾਂ ਤੇ ਪਰਚਾ ਹੋਵੇ ਫਿਰ, ਸਾਡਾ ਬਾਉਂਡ ਹੋ ਗਿਆ।
ਮੋਟਰਸਾਈਕਲ ਬਾਉਂਡ ਕਰ ਦਿੱਤਾ।
ਉਹ ਬਦਤਮੀਜ਼ ਨਾਲ ਬੋਲਿਆ, ਉਹਨਾਂ ਤੇ ਵੀ ਪਰਚਾ ਹੋਵੇ, ਉਹਦੇ ਤੇ ਵੀ ਪਰਚਾ ਹੋਵੇ। ਮੈਨੂੰ ਗਲਤ ਸ਼ਬਦ ਬੋਲੇ।
ਜਿਸ ਤਰੀਕੇ ਤੇ ਨਾ ਤੁਹਾਨੂੰ ਜਿੱਦਾਂ ਉਹਨਾਂ ਨੇ ਉਹ ਉਹ ਐਲੀਗੇਸ਼ਨ ਆਪਣੇ ਵੱਲੋਂ ਲਾ ਰਹੇ ਕਿ ਤੁਹਾਡੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਹੁਣੀ ਬਾਪ ਨਾਲ ਗੱਲ ਕਰਾਣੀ ਹੈ ਇੱਧਰ, ਉਹ ਜਿੱਦਾਂ ਹੂੰ
ਜਦੋਂ ਮੈਨੂੰ ਇਹ ਬੋਲੂਗਾ, ਇਹ ਬੰਦੇ ਨੇ ਮੈਨੂੰ ਐ ਬੋਲਿਆ ਇੱਧਰ ਆ ਨਹੀਂ, ਤੇ ਮੈਂ ਫਿਰ
ਭੈਣ ਜੀ ਗਾਲ ਨਾ ਭੈਣ ਜੀ ਬਾਰ ਬਾਰ ਕਹਿ
ਮੈਡਮ ਤੁਹਾਨੂੰ ਬਾਰ-ਬਾਰ ਤੁਸੀਂ ਕਹਿ ਰਹੇ
ਹੁਣ ਮੈਂ
ਰਹੇ
ਗਾਲ ਨਾ ਕੱਢੋ ਤੁਸੀਂ,
ਜਿਹੜੀ ਸੱਚਾਈ ਆ ਉਹੀ ਬੋਲੂ,
ਭੈਣ ਜੀ ਗਾਲ ਨਾ ਕੱਢੋ ਜੀ,
ਜਿਹੜੀ ਤੁਸੀਂ ਵੈਸੇ ਕਹਿ ਸਕਦੇ ਹੋ
ਜਿਹੜੀ ਮੈਂ ਸੱਚਾਈ ਆ
ਲਾਈਵ।
ਆਪਣੇ ਗਲਤ ਵਰਡ ਬੋਲੇ ਤੁਸੀਂ, ਗਾ- ਗਾਲਾਂ ਨਾ ਨਾ ਕੱਢੋ, ਗਾ-
ਉਹੀ ਬੋਲੂ। ਗਲਤ ਵਰਡ ਹੀ ਬੋਲੀ ਜਾਂਦੀ ਆ,
ਭੈਣ ਜੀ ਲਾਈਵ ਦੇ ਵਿੱਚ ਗਾਲ ਨਾ ਕੱਢੋ ਭੈਣ ਜੀ।
ਗਾਲਾਂ ਨਾ ਨਾ ਕੱਢੋ ਤੁਸੀਂ ਵਿੱਚ
ਗਲਤ ਵਰਡ ਹੀ ਬੋਲੀ ਜਾਂਦੀ। ਫਿਰ
ਭੈਣ ਜੀ ਰਿਕੁਐਸਟ ਹੈ ਭੈਣ ਜੀ,
ਹੈ।
ਅਸੀਂ ਚਾਰ ਜਣੇ ਆ,
ਤੁਸੀਂ ਉਸੇ ਦਾ ਕੋਈ ਵੀਡੀਓ ਪ੍ਰੂਫ ਆਪਣੇ ਕੀਤਾ ਜੀ ਰਿਕਾਰਡ?
ਰਿਕੁਐਸਟ ਹੈ ਭੈਣ ਜੀ,
ਕੀਤਾ ਸਾਡੇ ਕੋਲੇ ਆ, ਅੰਕਲ ਜੀ ਨੂੰ ਸੁਣਾ ਦਿਓ, ਦਿਖਾ
ਵੀਡੀਓ ਪ੍ਰੂਫ ਵੀਡੀਓ ਪ੍ਰੂਫ ਦਿਖਾ ਦਿਓ ਜੀ, ਵੀਡੀਓ
ਗਾਲ ਨਾ ਕੱਢੋ ਭੈਣ ਜੀ, ਲਾਈਵ
ਦਿਓ।
ਵੀਡੀਓ ਪ੍ਰੂਫ ਦਿਖਾ ਦਿਓ।
ਚੱਲਦਾ ਪਿਆ, ਦੁਨੀਆ ਦੇਖ ਰਹੀ ਹੈ ਸਾਰੇ।
ਹਾਂਜੀ, ਇਹਨਾਂ ਨੇ ਕਿਹਾ ਵੀ ਹਾਂਜੀ, ਬਹੁਤ ਇਹ ਇਹਨਾਂ ਨੇ ਕਿਹਾ ਤੂੰ ਹੈਲਮਟ ਨਹੀਂ ਪਾਇਆ ਤੇ ਉਹ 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 ਆਂਦੇ ਕਹਿੰਦੇ ਮੈਂ ਲੋਕਲ ਆ।
ਅੱਛਾ ਜੀ, ਤੁਸੀਂ ਇੱਥੇ ਰੋਜ਼ ਹੁੰਦੇ ਹੋ ਜੀ ਇੱਥੇ? ਅੱਛਾ ਜੀ, ਹਾਂਜੀ,
ਇਹਨਾਂ ਨੇ ਕੋਈ ਗਲਤ ਕੋਈ ਗਲਤ ਗੱਲ ਨਹੀਂ ਕਹੀ।
ਲੋਕਲ, ਹਾਂ, ਇੱਦਾਂ ਹੀ ਕਹਿੰਦੇ।
ਤੇ ਬਾਅਦ ਚੋਂ ਆਂਦੇ ਕਹਿੰਦੇ ਮੇਰੇ ਪਿਓ ਨਾਲ ਗੱਲ ਕਰੋ। ਇਹਨਾਂ ਨੇ ਕੋਈ ਗਲਤ ਨਹੀਂ ਕਹੀ। ਇਹਨਾਂ ਨੇ ਆਪਣੀ ਡਿਊਟੀ ਨਿਭਾਈ, ਕੋਈ ਗਲਤ ਗੱਲ ਨਹੀਂ ਕਹੀ। ਮੈਂ ਰੋਜ਼ ਹੀ ਇੱਥੇ ਕੰਮ ਕਰਦਾ, ਰੋਜ਼ ਹੀ ਇਹਨਾਂ ਨੂੰ ਦੇਖਦਾ, ਇਹ ਕੋਈ ਗਲਤ ਗੱਲ ਨਹੀਂ ਕਰਦੇ।
ਚਲੋ
ਤੁਸੀਂ ਭਾਜੀ ਨੂੰ ਜਾਣਦੇ ਹੋ?
ਹਾਂਜੀ, ਇਹ ਰੋਜ਼ ਹੀ ਇੱਥੇ ਹੁੰਦੇ।
ਰੋਜ਼ ਮਿਲਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ, ਕਦੇ।
ਹਰਪ੍ਰੀਤ ਜੀ, ਹੋਇਆ ਕੀ ਆਪਣੇ ਜਿਹੜੀ ਇੱਥੇ ਗੱਲ ਕੀ ਹੋਇਆ, ਕੀ ਐਗਜ਼ੈਕਟਲੀ ਜੋ ਉਹਨਾਂ ਨੇ ਕਹਿ ਰਹੇ ਕਿ ਉਹ ਆਪਣੇ?
ਇਹ ਮੋਟਰਸਾਈਕਲ ਦੇ ਦੋ ਮੈਂਬਰ ਆ ਰਹੇ ਸੀਗੇ, ਵਿਦਆਊਟ ਹੈਲਮਟ ਮੁੰਡਾ ਸੀਗਾ।
ਹਾਂਜੀ।
ਇਸ ਕਰਕੇ ਰੋਕਿਆ, ਆਪਣੇ ਸੁਖਦੇਵ ਸਿੰਘ ਹੌਲਦਾਰ ਨੇ ਰੋਕਿਆ ਤੇ ਇਹ ਉੱਥੇ ਜਾ ਕੇ ਕਹਿੰਦੇ ਵੀ ਅਹ, ਦਵਾਈ ਲੈਣ ਜਾਂਦੀ, ਕੁਛ ਤਾਂ ਦੱਸਿਆ ਵੀ ਹੈਲਮਟ ਮੈਂ ਨਹੀਂ ਪਾਉਣਾ, ਲੋਕਲ ਐ, ਮੈਂ ਨਹੀਂ ਪਾਉਣਾ ਹੈਲਮਟ, ਤੁਸੀਂ ਹੋਰ ਜਾਂਦੀ ਐ ਇੱਦਾਂ। ਹੁਣ ਮੈਂ ਤੁਸੀਂ ਇੱਧਰ ਆ ਜਾਓ, ਮੈਂ ਇੱਦਾਂ ਹੀ ਕਿਹਾ ਬਸ। ਇਹ ਮੈਨੂੰ ਹੁਣ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ। ਮੈਂ ਮੈਂ ਨਹੀਂ ਬੋਲਿਆ ਜੀ, ਬਸ ਦੂਸਰੀ ਗੱਲ
ਹੂੰ
ਨਹੀਂ, ਉਹਨਾਂ ਦਾ ਇਹ
ਮੈਂ ਸਿਰਫ ਇਹਨੂੰ ਕਿਹਾ ਇੱਧਰ ਆ ਜਾਓ ਤੁਸੀਂ।
ਹੂੰ
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹੈ, ਕਰ ਦਿਓ ਚਲਾਨ, ਪਰ ਮੇਰੇ ਨਾਲ ਬਦਤਮੀਜ਼ੀ
ਸਰ, ਬਦਤਮੀਜ਼ੀ ਮੈਂ
ਜਿਹੜੇ ਕਹਿੰਦੇ ਮਿਸਬੀਹੇਵ।
ਭੈਣ ਜੀ
ਮੇਰੇ ਕੋਲ ਸਰ ਵੀਡੀਓ ਹੈ ਨਾ, ਜੋ ਮੈਨੂੰ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਬਣਾਈ,
ਤੁਹਾਡੇ ਬਾਪ ਨਾਲ ਕਹਿੰਦੀ ਗੱਲ ਕਰਵਾਉਂਦੀ।
ਹੂੰ
ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ। ਇਹ ਮੋਬਾਈਲ ਲੈ ਕੇ ਚੱਲੇ ਸੀ, ਮੈਂ ਕਹਾਂ ਮੈਂ ਮੋਬਾਈਲ ਲੈਣ ਜਾਣ
ਅੱਛਾ ਜੀ,
ਤੁਸੀਂ ਤੁਸੀਂ ਸਰ ਕਿੰਨੇ ਮੁਲਾਜ਼ਮ ਸੀਗੇ ਇੱਥੇ?
ਦੇ। ਤਿੰਨ ਮੁਲਾਜ਼ਮ, ਤਿੰਨ ਮੁਲਾਜ਼ਮ।
ਸਰ ਤੁਹਾਡੇ ਤੇ ਸਪੈਸੀਫਿਕ ਉਹ ਅਹ, ਕਹਿ ਰਹੇ ਨਾ, ਗੁੱਸਾ ਹੋ ਰਿਹਾ ਨਾ, ਬਾਕੀ ਕਿਸੇ ਤੇ ਗੁੱਸਾ ਨਹੀਂ ਹੋ ਰਿਹਾ।
ਉਹ ਸਰ ਮੈਂ ਜੋ ਕਹਿਣਾ ਵੀ ਇੱਧਰ ਆ ਜਾਓ, ਮੈਂ ਕਿਹਾ ਜਾਣ ਨਹੀਂ ਦੇਣਾ। ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ, ਮੋਬਾਈਲ ਲੈ ਕੇ ਚੱਲੇ ਸੀਗੇ, ਮੈਂ ਮੋਬਾਈਲ ਲੈ ਕੇ ਮੈਂ ਨਹੀਂ ਜਾਣ ਦੇਣਾ।
ਤੁਹਾਡੇ ਤੇ ਨਹੀਂ ਬੋਲ ਰਹੇ, ਹੋਰ ਤੇ ਨਹੀਂ ਬੋਲ ਰਹੇ, ਤੁਹਾਡੇ ਤੇ।
ਬਸ ਮੈਂ ਰੋਕਿਆ ਇਹਨਾਂ ਨੂੰ, ਮੈਂ ਵੀ ਤੁਸੀਂ ਇੱਧਰ ਨਹੀਂ ਜਾ ਸਕਦੇ, ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ, ਇਹ ਮੈਨੂੰ ਕਹਿੰਦਾ ਤੁਸੀਂ ਮੈਨੂੰ ਜੱਫੀ ਪਾਉਣ ਲੱਗੇ ਆ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ?
ਹਾਂਜੀ, ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ, ਹੁਣ ਵਾਪਸ ਲਿਆਇਆ।
ਮੁਲਾਜ਼ਮ ਦਾ ਮੋਬਾਈਲ ਸੀਗਾ। ਹੂੰ ਹੁਣ ਵਾਪਸ ਲੈ ਲਿਆ ਜੀ? ਹਾਂ।
ਲੇਡੀ ਪੁਲਿਸ ਆਈ ਆ।
ਸਰ ਤੁਸੀਂ ਇਹਦਾ ਚਲਾਨ ਕਰਤਾ?
ਤੇ ਜਿਹੜੇ
ਜਨਾਬ, ਮੇਰੇ ਕੋਲ ਮੋਟਰਸਾਈਕਲ ਬਾਉਂਡ ਹੈ ਦਾ।
ਬੌਂਡ ਹੈ।
ਹਾਂ, ਲੈ
ਜੇ ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਮੋਟਰਸਾਈਕਲ ਤੇ ਕੀ ਕੀ ਹੈਲਮਟ ਨਹੀਂ ਸੀਗਾ, ਹੋਰ ਕੀ?
ਇਹਨੇ ਹੈਲਮਟ, ਲਾਇਸੈਂਸ, ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ।
ਅੱਛਾ ਜੀ, ਤੇ ਜਿਹੜੇ ਉਹ ਕਹਿ ਰਹੇ ਕਿ ਆਪਣੇ ਪ- ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ, ਘਰ ਹੈਗੇ ਉਹ?
ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ।
ਹਾਂ।
ਸਾਹਿਬ ਦੇ ਕਹਿੰਦੇ ਮਿਸਿੰਗ ਨੇ।
ਤਾਂ ਸਰ, ਸੱਚਾਈ ਨਹੀਂ ਆਈ। ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣ, ਦੱਸਣ ਫਿਰ ਸਾਨੂੰ।
ਕਹਿੰਦੇ ਦੋ ਮੇਰੇ ਨਾਲ ਸਰਕਾਰੀ
ਸਰ, ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੇ ਆ, ਨਾਂ ਹੀ ਲੈ ਰਹੇ ਨਾ, ਦੱਸ ਤੇ।
ਜਿਵੇਂ ਉਹ ਕਹਿ ਰਹੇ ਮ- ਦੋ ਮੁਲਾਜ਼ਮ ਮੇਰੇ ਨਾਲ ਸੀ, ਕੌਣ ਸੀਗੇ ਜੀ ਉਹ?
ਮੁਲਾਜ਼ਮ ਉਹ ਦੱਸਣ ਨਹੀਂ, ਆਪਾਂ ਨਾਂ ਹੀ ਲੈਦੇ ਮੁਲਾਜ਼ਮ ਉਹ ਦੱਸਣ।
ਹਾਂ।
ਤੁਸੀਂ ਪੁੱਛ ਲਓ, ਉਹ ਮੁਲਾਜ਼ਮ ਖਲੋਤੇ ਆ, ਉਹਨੂੰ ਪੁੱਛ ਲਓ। ਸਿਵਲ ਜੀ ਆ ਬੰਦੇ ਉਹ।
ਨਹੀਂ ਨਹੀਂ ਸਰ, ਸੀਗੇ ਪੁਲਿਸ ਮੁਲਾਜ਼ਮ।
ਪਤਾ ਨਹੀਂ ਕੌਣ ਆ, ਪਤਾ ਨਹੀਂ।
ਦੋ ਲੇਡੀਜ਼ ਗਏ ਹੈ, ਦੋ ਮੈਡਮਾਂ ਦੀ, ਇੱਕ ਐਕਟਿਵਾ।
ਦੋ ਮੈਂਬਰ ਸੀਗੇ ਉਹ ਖਲੋਤੇ ਆ, ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਮੁਲਾਜ਼ਮ ਆ, ਹਨਾ?
ਹੂੰ।
ਤੇ ਪੁੱਛ ਲਓ ਸਾਰੇ ਨਾਲ, ਕੋਈ ਗੱਲ ਨਹੀਂ।
ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਮੋਟਰਸਾਈਕਲ ਬਾਈਕ ਇਹਨਾਂ ਦੀ ਬੰਦ ਕੀਤੀ ਆ, ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੇਰਾ ਲੇਡੀ ਬੋਲ ਰਿਹਾ, ਇਹ ਆਪਣੇ ਆਪ ਨੂੰ ਵਾਈਫ ਦੱਸਦੀ ਆ ਕਿਸੇ ਅਫਸਰ ਦੀ, ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਉਹਨੇ।
ਹੂੰ
ਨਹੀਂ ਸਰ, ਮੈਂ ਕਹਿੰਦਾ ਵੀ ਅਗਰ ਮਾਮਲਾ ਸੋਲਵ ਹੋ ਸਕਦਾ ਤੁਸੀਂ ਕੇਸ
ਕਿ ਹੁਣ ਕੀ-
ਸਰ, ਮੈਂ ਤਾਂ ਮੋਟਰਸਾਈਕਲ ਬੰਦ ਕਰਕੇ ਥਾਣੇ ਭੇਜ
ਨਹੀਂ, ਉਹ ਤਾਂ ਕਹਿੰਦੇ ਚਲਾਨ ਕਰਦੇ, ਉਹ ਤਾਂ ਨਾ ਨਹੀਂ ਕਰਦੇ।
ਹਾਂ, ਉਹ ਚੀਜ਼ਾਂ ਕਰ ਲਈ, ਪਰ ਕਹਿੰਦੇ ਇੱਕ ਜਿਹੜਾ ਮਿਸ ਵੀ
ਡੀਜੀਪੀ ਦੇ ਪੇਸ਼ੀ ਭੁਗਤਾਂਗੇ, ਤੇ ਤੇ ਪਰਚਾ ਕਰਾਉਂਗੀ। ਮੈਂ ਭਗਵੰਤ ਮਾਨ ਦੀ ਅਹ, ਨਾਲ ਰਹਿੰਦੀ ਆ, ਮੈਂ ਤੁਹਾਡੇ ਪਰਚਾ ਕਰਾਉਂਗੀ।
ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ।
ਨਹੀਂ, ਉਹਨਾਂ ਨੇ ਆਪਣੇ ਜੋ
ਭਗਵੰਤ ਮਾਨ ਦੀ ਮੈਂਬਰ ਆ ਮੈਂ ਸਰਕਾਰ ਦੇ ਮੈਂਬਰ ਸਰਕਾਰ ਦੀ।
ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਆ, ਉਹ ਜੇ-
ਸਰ, ਤੁਸੀਂ ਬਾਅਦ ਲੇਟ ਆਏ ਹੋ, ਉਹ ਬਹੁਤ ਕੁਝ ਬੋਲੇ।
ਨਹੀਂ, ਹੁਣ ਇਹਦੀ ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ ਬਦਤਮੀਜ਼ੀ ਨਹੀਂ ਹੋਏਗੀ?
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ।
ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ।
ਨਹੀਂ, ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ ਨਾ ਮੇਰੇ ਮੈਂਬਰ ਨੇ ਕੀਤੀ ਆ, ਨਾ ਕਿਸੇ ਮੁਲਾਜ਼ਮ ਨੇ ਕੀਤੀ ਆ।
ਹੂੰ।
ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਲਿਆ ਇਹਨੇ, ਫਿਰ ਉਹਨੂੰ ਮੈਂ ਰੋਕਿਆ, ਮੈਂ ਨਹੀਂ, ਤੁਸੀਂ ਜਾਣਾ ਨਹੀਂ ਗਾ।
ਨਹੀਂ, ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਉਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ, ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ, ਜੋ ਕਹਿ ਰਹੇ ਨੇ, ਜੋ
ਉਹ ਸਾਰਾ ਇਲਜ਼ਾਮ ਲਾ ਰਹੇ ਆ। ਹੁਣ ਉੱਥੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਕਲਾਨ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ, ਉਹ ਵੇਚਣ ਵਾਲਾ, ਕਿੰਨੇ ਬੰਦੇ ਖਲੋਤੇ ਆ, ਨਾਰੇ ਇਲਜ਼ਾਮ ਲਾ ਰਹੀ ਆ, ਮਰਜ਼ੀ ਪੁੱਛ ਲਓ।
ਠੀਕ ਹੈ, ਜਿਹੜੀ ਤੁਸੀਂ ਕਾਰਵਾਈ ਕਰਨੀ, ਕਾਨੂੰਨੀ ਕਾਰਵਾਈ, ਉਹ ਤਾਂ ਕਰਤੀ, ਜਿਹੜੇ ਮਿਸ ਵੀ ਐਲੀਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ?
ਉਹ ਲੇਕਿਨ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ ਮੈਨੂੰ, ਗੱਲ ਜੱਫੀ ਪਾਉਣ ਲੱਗੇ, ਪਰ ਆਪਾਂ ਇਹੋ ਜਿਹੀ ਗੱਲ ਨਹੀਂ ਕੀਤੀ, ਉਹ ਝੂਠ ਲਾ ਰਹੇ ਆ।
ਹਾਂ।
ਆਹ ਮੁੰਡਾ ਹੈਗਾ ਇੱਥੇ, ਬੜੇ ਮੈਂਬਰ ਹੈਗੇ ਇੱਥੇ, ਸਾਡੇ ਕੋਲ ਹੀ ਕਿਤਾਬਾਂ ਵੇਚਦਾ। ਇਹਨੂੰ।